BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਕੌਰ ਲੈ ਕੇ ਹਾਜ਼ਰ ਹਾਂ BTV BROADCASTING ਦਾ ਵੀਕਐਂਡ ਸ਼ੋ। ਸ਼ੁਰੂਆਤ ਕਰਦੇ ਹਾਂ ਵੀਕਐਂਡ ਦੀ ਇਸ ਅਪਡੇਟ ਦੇ ਨਾਲ। ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦੇ ਨਿਰਮਾਤਾ ਗਿੱਪੀ ਗਰੇਵਾਲ, ਜੋ ਕਿ ਫਿਲਮ ਵਿੱਚ ਵੀ ਮੁੱਖ ਭੂਮਿਕਾ ਨਿਭਾਉਂਦੇ ਹੋਏ ਨਜ਼ਰ ਆਉਣਗੇ, ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਭਾਈਚਾਰੇ ਤੱਕ ਪਹੁੰਚਣ ਲਈ ਆਸਟ੍ਰੇਲੀਆ, ਯੂਕੇ, ਅਮਰੀਕਾ ਅਤੇ ਕੈਨੇਡਾ ਵਿੱਚ ਇੱਕ ਵੱਡੀ ਪ੍ਰਚਾਰ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਅਰਦਾਸ ਸਰਬੱਤ ਦੇ ਭਲੇ ਦੀ ਇਸ ਹਿੱਟ ਫਰੈਂਚਾਈਜ਼ੀ ਦੀ ਤੀਜੀ ਕਿਸ਼ਤ ਹੈ ਅਤੇ ਨਿਰਮਾਤਾ ਇਸ ਫਿਲਮ ਨੂੰ ਇੱਕ ਬਿਹਤਰੀਨ ਪ੍ਰਭਾਵ ਨਾਲ ਰਿਲੀਜ਼ ਕਰਨ ਲਈ ਉਤਸੁਕ ਹਨ। ਦੱਸ ਦਈਏ ਕਿ ਇਹ ਫਿਲਮ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਤੇ ਬ੍ਰਿਟੇਨ ਵਰਗੇ ਪ੍ਰਮੁੱਖ ਅੰਤਰਰਾਸ਼ਟਰੀ ਬਾਜ਼ਾਰਾਂ 'ਚ ਰਿਲੀਜ਼ ਹੋਵੇਗੀ, ਜਿੱਥੇ ਡਿਸਟ੍ਰੀਬਿਊਸ਼ਨ ਟੀਮ ਇਹ ਯਕੀਨੀ ਬਣਾਉਣ ਲਈ ਸਖਤ ਮਿਹਨਤ ਕਰ ਰਹੀ ਹੈ ਕਿ ਫਿਲਮ ਹਰ ਜਗ੍ਹਾ ਉਪਲਬਧ ਹੋਵੇ। ਉੱਥੇ ਹੀ ਨਿਰਮਾਤਾ ਵੀ ਉਤਸ਼ਾਹ ਪੈਦਾ ਕਰਨ ਅਤੇ ਦੁਨੀਆ ਭਰ ਦੇ ਦਰਸ਼ਕਾਂ ਤੱਕ ਪਹੁੰਚਣ ਲਈ ਅਣਥੱਕ ਮਿਹਨਤ ਕਰ ਰਹੇ ਹਨ। ਫਿਲਮ ਨੂੰ ਲੈ ਕੇ ਇਹ ਪ੍ਰਮੋਸ਼ਨਲ ਟੂਰ ਆਲਮੀ ਭਾਰਤੀ ਡਾਇਸਪੋਰਾ ਨਾਲ ਜੁੜਨ ਲਈ ਕਈ ਦੇਸ਼ਾਂ ਦੀ ਯਾਤਰਾ ਕਰੇਗਾ, ਖਾਸ ਕਰਕੇ ਵੱਡੇ ਸਿੱਖ ਅਤੇ ਪੰਜਾਬੀ ਭਾਈਚਾਰਿਆਂ ਵਾਲੇ ਖੇਤਰਾਂ ਵਿੱਚ। ਦੋਵੇਂ ਰਵਾਇਤੀ ਅਤੇ ਆਧੁਨਿਕ ਮਾਰਕੀਟਿੰਗ ਤਰੀਕਿਆਂ ਦੀ ਵਰਤੋਂ ਕਰਦੇ ਹੋਏ ਸਟੂਡੀਓਜ਼ ਦਾ ਉਦੇਸ਼ ਫਿਲਮ ਦੀ ਸ਼ਕਤੀਸ਼ਾਲੀ ਕਹਾਣੀ ਅਤੇ ਵਿਸ਼ਵਾਸ, ਉਮੀਦ ਅਤੇ ਮਨੁੱਖਤਾ ਦੇ ਵਿਆਪਕ ਥੀਮ ਨੂੰ ਉਜਾਗਰ ਕਰਨਾ ਹੈ। ਪ੍ਰਮੋਸ਼ਨ ਦੀਆਂ ਗਤੀਵਿਧੀਆਂ ਵਿੱਚ ਫਿਲਮ ਦੀ ਪਹੁੰਚ ਅਤੇ ਪ੍ਰਭਾਵ ਨੂੰ ਵਧਾਉਣ ਲਈ ਮੀਡੀਆ ਮੁਲਾਕਾਤਾਂ, ਸਥਾਨਕ ਪ੍ਰਭਾਵਕਾਂ ਨਾਲ ਜੁੜਨਾ, ਗੁਰਦੁਆਰਿਆਂ ਦਾ ਦੌਰਾ ਕਰਨਾ ਅਤੇ ਕਮਿਊਨਿਟੀ ਦੇ ਇਨਫਲੂਐਂਸਰਸ ਨੂੰ ਮਿਲਣਾ ਸ਼ਾਮਲ ਹੋਵੇਗਾ। ਬਾਲੀਵੁੱਡ ਮੂਵੀਜ਼ ਦੇ ਨਿਰਦੇਸ਼ਕ ਰੋਹਿਤ ਸ਼ੈਟੀ ਦੇ ਨਾਲ ਮੁੰਬਈ ਵਿੱਚ ਹਾਈ ਪ੍ਰੋਫਾਈਲ ਟ੍ਰੇਲਰ ਲਾਂਚ ਤੋਂ ਬਾਅਦ ਅਰਦਾਸ ਟੀਮ ਨੇ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦਾ ਆਪਣਾ ਦੌਰਾ ਪੂਰਾ ਕਰ ਲਿਆ ਹੈ ਅਤੇ ਹਾਲ ਹੀ 'ਚ ਉਹ ਕੈਨੇਡਾ ਪਹੁੰਚੇ ਹਨ, ਜਿੱਥੇ ਬੀਤੇ ਦਿਨ ਕੈਲਗਰੀ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਜੋ ਕਿ ਤੁਸੀਂ ਹੁਣ ਤੱਕ BTV BROADCASTING ਦੇ ਚੈਨਲ ਉੱਤੇ ਦੇਖ ਲਈ ਹੋਵੇਗੀ। ਜਿਵੇਂ ਜਿਵੇਂ ਫਿਲਮ ਦੀ ਰਿਲੀਜ਼ ਦੀ ਮਿਤੀ ਨੇੜੇ ਆ ਰਹੀ ਹੈ, ਅਰਦਾਸ ਸਰਬੱਤ ਦੇ ਭਲੇ ਦੀ ਬਾਕਸ ਆਫਿਸ ਤੋਂ ਵੱਧ ਹਿੱਟ ਹੋਣ ਦੀ ਉਮੀਦ ਹੈ। ਇਹ ਇਸ ਦੀ ਸ਼ਕਤੀਸ਼ਾਲੀ ਕਹਾਣੀ ਸੁਣਾਉਣ ਅਤੇ ਅਰਥਪੂਰਨ ਸੰਦੇਸ਼ਾਂ ਦੁਆਰਾ ਲੋਕਾਂ ਨੂੰ ਇਕਜੁੱਟ ਕਰਕੇ ਇੱਕ ਅਮੀਰ ਅਨੁਭਵ ਪੇਸ਼ ਕਰਨ ਲਈ ਤਿਆਰ ਹੈ। ZEE5 global, ਦੱਖਣ ਏਸ਼ੀਆਈ ਸਮੱਗਰੀ ਲਈ ਚੋਟੀ ਦਾ ਸਟ੍ਰੀਮਿੰਗ ਪਲੇਟਫਾਰਮ, ਛੇਤੀ ਹੀ ਬਹੁਤ ਉਡੀਕ ਸੀਕੁਅਲ ਜੱਟ ਐਂਡ ਜੂਲੀਅਟ 3 ਨੂੰ ਰਿਲੀਜ਼ ਕਰੇਗਾ। 19 ਸਤੰਬਰ ਤੋਂ ਇਹ ZEE5 global add-on platform ਚੌਪਾਲ ਤੇ ਵਿਸ਼ੇਸ਼ ਤੌਰ ਤੇ ਉਪਲਬਧ ਹੋਵੇਗਾ, ਜਿਸ ਵਿੱਚ ਤੁਸੀਂ ਦਿਲਜੀਤ ਦੋਸਾਂਝ ਅਤੇ ਨੀਰੂ ਬਾਜਵਾ ਦੇ ਪਿਆਰੇ ਕਿਰਦਾਰ ਪੂਜਾ ਅਤੇ ਫਤਿਹ ਨੂੰ ਵੇਖ ਸਕਦੇ ਹੋ। ਸੀਰੀਜ਼ ਦੇ ਇਸ ਨਵੇਂ ਹਿੱਸੇ ਤੋਂ ਦਰਸ਼ਕਾਂ ਨੂੰ ਆਪਣੀ ਰੋਮਾਂਚਕ ਕਹਾਣੀ, ਸ਼ਾਨਦਾਰ ਪ੍ਰਦਰਸ਼ਨ ਅਤੇ ਸਿਤਾਰਿਆਂ ਵਿਚਕਾਰ ਵਿਸ਼ੇਸ਼ ਕੈਮਿਸਟਰੀ ਨਾਲ ਮੋਹ ਲੈਣ ਦੀ ਉਮੀਦ ਹੈ। ਆਪਣੀ ਪਹਿਲਾਂ ਫਿਲਮਾਂ ਦੀ ਸਫਲਤਾ ਦੇ ਆਧਾਰ ਤੇ ਜੱਟ ਐਂਡ ਜੂਲੀਅਟ 3 ਨੇ ਪਹਿਲਾਂ ਹੀ ਬਾਕਸ ਆਫਿਸ ਤੇ ਲਹਿਰਾਂ ਪੈਦਾ ਕਰ ਦਿੱਤੀਆਂ ਸੀ, ਜਿਸ ਨੇ ਬਲੌਕਬਸਟਰ ਹਿੱਟ ਵਜੋਂ ਆਪਣੀ ਸਥਿਤੀ ਨੂੰ ਮਜ਼ਬੂਤ ਕੀਤਾ।
ਫਿਲਮ ਦਾ ਜ਼ਬਰਦਸਤ ਪ੍ਰਦਰਸ਼ਨ ਦੁਨੀਆ ਭਰ ਦੇ ਪ੍ਰਸ਼ੰਸਕਾਂ ਵਿੱਚ ਜੱਟ ਐਂਡ ਜੂਲੀਅਟ ਫਰੈਂਚਾਈਜ਼ੀ ਲਈ ਸਥਾਈ ਪਿਆਰ ਅਤੇ ਉਤਸ਼ਾਹ ਨੂੰ ਦਰਸਾਉਂਦਾ ਹੈ। ਜੇਕਰ ਤੁਸੀਂ ਅਜੇ ਵੀ ਜੱਟ ਐਂਡ ਜੂਲੀਅਟ 3 ਨਹੀਂ ਦੇਖੀ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਫਿਲਮ ਦੀ ਤੀਜੀ ਕਿਸ਼ਤ ਵਿੱਚ ਤੁਹਾਨੂੰ ਪੂਜਾ ਅਤੇ ਫਤਿਹ ਦਾ ਮਿਸ਼ਨ ਲੰਡਨ ਵਿੱਚ ਦਿਖੇਗਾ, ਜਿੱਥੇ ਉਹ ਡੇਜ਼ੀ ਨਾਮ ਦੇ ਇੱਕ ਕੌਨ ਆਰਟਿਸਟ ਨੂੰ ਫੜਨ ਜਾਂਦੇ ਹਨ, ਜਿਸ ਦਾ ਕਿਰਦਾਰ ਅਦਾਕਾਰਾ ਜੈਸਮਿਨ ਬਾਜਵਾ ਨੇ ਨਿਭਾਇਆ ਹੈ। ਇਸ ਫਿਲਮ ਵਿੱਚ ਤੁਹਾਨੂੰ ਕਾਮੇਡੀ ਕਲਾਕਾਰ ਜਸਵਿੰਦਰ ਭੱਲਾ, ਰਾਣਾ ਰਣਬੀਰ ਅਤੇ BN Sharma ਵੀ ਦੇਖਣ ਨੂੰ ਮਿਲਣਗੇ, ਜੋ ਕਿ ਆਪਣੀ ਕਲਾਕਾਰੀ ਨਾਲ ਹਾਸਿਆਂ ਦਾ ਰੰਗ ਬੰਨਣਗੇ। ਐਮੀ ਵਿਰਕ ਆਪਣੇ ਪ੍ਰੋਫੈਸ਼ਨਲ ਫਰੰਟ ਨੂੰ ਲੈ ਕੇ ਕਾਫੀ ਵੱਡੇ ਪੱਧਰ ਤੇ ਪਹੁੰਚ ਗਏ ਹਨ। ਦੱਸਦੇ ਕਿ ਉਹਨਾਂ ਲਈ ਇਹ ਸਫਲਤਾ ਅਤੇ ਪ੍ਰਸਿੱਧੀ ਕੋਈ ਆਸਾਨ ਸਫ਼ਰ ਨਹੀਂ ਰਿਹਾ। ਦਰਅਸਲ ਇੱਕ ਤਾਜ਼ਾ ਇੰਟਰਵਿਊ ਵਿੱਚ ਗਾਇਕ ਤੋਂ ਐਕਟਰ ਬਣੇ ਐਮੀ ਵਿਰਕ ਨੇ ਆਪਣੇ ਸ਼ੁਰੂਆਤੀ ਦਿਨਾਂ ਨੂੰ ਯਾਦ ਕੀਤਾ ਅਤੇ ਦੱਸਿਆ ਕਿ ਉਸਦੇ ਪਰਿਵਾਰ ਨੇ 2009 ਵਿੱਚ ਪਹਿਲੀ ਵਾਰ ਇੱਕ ਏਸੀ ਖਰੀਦਿਆ ਸੀ ਅਤੇ 6 ਲੋਕ ਇੱਕ ਕਮਰੇ ਵਿੱਚ ਸੌਂਦੇ ਸੀ। ਹਾਲਾਂਕਿ ਉਸਦੇ ਨਵੇਂ ਘਰ ਵਿੱਚ ਹੁਣ 9 ਏਸੀ, ਇੱਕ ਹੋਮ ਥੀਏਟਰ ਅਤੇ ਹੋਰ ਆਲੀਸ਼ਾਨ ਚੀਜ਼ਾਂ ਹਨ, ਜਿਵੇਂ ਕਿ ਗਾਇਕ ਨੇ ਇੱਕ ਇੰਟਰਵਿਊ ਵਿੱਚ ਸਾਂਝਾ ਕੀਤਾ। ਐਮੀ ਵਿਰਕ ਨੇ ਅੱਗੇ ਦੱਸਿਆ ਕਿ ਮੇਰੀ ਮਿਊਜ਼ਿਕ ਐਲਬਮ ਲਈ ਮੇਰੇ ਪਿਤਾ ਨੇ 2.5 ਤੋਂ 3 ਲੱਖ ਰੁਪਏ ਵਿੱਚ ਇੱਕ ਕਾਰ ਵੇਚੀ ਅਤੇ ਹੋਰ 2.5 ਲੱਖ ਰੁਪਏ ਦਾ ਕਰਜ਼ਾ ਲਿਆ। ਬੈਡ ਨਿਊਜ਼ ਐਕਟਰ ਨੇ ਸਾਂਝਾ ਕੀਤਾ ਕਿ ਉਹ ਆਪਣੇ ਪਰਿਵਾਰ ਵਿੱਚ ਕਰਜ਼ਿਆਂ, ਵਿਆਜਾਂ ਅਤੇ ਭੈਣ ਦੇ ਵਿਆਹ ਬਾਰੇ ਵਿਚਾਰ ਵਟਾਂਦਰੇ ਸੁਣਦਿਆਂ ਵੱਡਾ ਹੋਇਆ ਅਤੇ ਦਾਅਵਾ ਕੀਤਾ ਕਿ ਕਿਵੇਂ ਮਿਡਲ ਕਲਾਸ ਘਰਾਂ ਵਿੱਚ ਅਜਿਹੀਆਂ ਚੀਜ਼ਾਂ ਆਮ ਹਨ। ਇਸੇ ਗੱਲਬਾਤ ਵਿੱਚ ਐਮੀ ਨੇ ਅੱਗੇ ਦੱਸਿਆ ਕਿ ਸਭ ਤੋਂ ਪਹਿਲਾਂ ਮੈਂ ਆਪਣੇ ਬਾਪੂ ਦਾ ਕਰਜ਼ਾ ਲਾਹਿਆ, ਜੋ ਕਿ 30 ਤੋਂ 40 ਲੱਖ ਰੁਪਏ ਦਾ ਸੀ, ਅਤੇ ਬਾਅਦ ਵਿੱਚ ਉਹਨਾਂ ਲਈ ਘਰ ਬਣਾਇਆ ਸਾਲ 2013 ਤੇ 15 ਵਿੱਚ। ਗਾਇਕ ਨੇ ਕਿਹਾ ਕਿ ਇਹਨਾਂ 3 ਸਾਲਾਂ ਵਿੱਚ ਮੈਂ ਗਾਣੇ ਗਾਏ ਅਤੇ ਜੋ ਵੀ ਕਮਾਈ ਹੋਈ ਉਹ ਸਾਰੀ ਪਿੰਡ ਵਿੱਚ ਇੱਕ ਵਧੀਆ ਘਰ ਬਣਾਉਣ ਤੇ ਲਾ ਦਿੱਤੀ। ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦੇ ਟਾਈਟਲ Song ਤੋਂ ਬਾਅਦ ਹੁਣ ਮੂਵੀ ਦਾ ਇੱਕ ਹੋਰ ਗਾਣਾ ਰਿਲੀਜ਼ ਹੋ ਗਿਆ ਹੈ, ਜਿਸ ਦਾ ਨਾਂ ਹੈ ਹਾਏ ਓ ਦਿਲਾ। ਇਸ ਗਾਣੇ ਦੀ ਸ਼ੁਰੂਆਤ ਗੁਰਪ੍ਰੀਤ ਘੁੱਗੀ ਦੁਆਰਾ ਕਹੇ ਗਏ ਜ਼ਬਰਦਸਤ ਬੋਲਾਂ ਨਾਲ ਹੁੰਦੀ ਹੈ, ਜੋ ਕਹਿੰਦੇ ਹਨ ਕਿ ਇੱਕ ਸਮਾਂ ਸੀ ਜਦੋਂ ਅਸੀਂ ਚੰਗੇ ਜਾਂ ਮਾੜੇ ਦਾ ਫੈਸਲਾ ਰੱਬ ਤੇ ਛੱਡ ਦਿੰਦੇ ਸੀ। ਹੁਣ ਤਾਂ ਅਸੀਂ ਖੁਦ ਛੋਟੇ-ਛੋਟੇ ਰੱਬ ਬਣ ਗਏ ਹਾਂ। ਕੌਣ ਚੰਗਾ ਏ, ਕੌਣ ਮਾੜਾ ਏ, ਬਸ ਫਤਵਾ ਹੀ ਜਾਰੀ ਕਰਦੇ ਹਾਂ। ਗੁਰਪ੍ਰੀਤ ਘੁੱਗੀ, ਜੈਸਮਿਨ ਭਸੀਨ ਅਤੇ ਗਿੱਪੀ ਗਰੇਵਾਲ ਸਮੇਤ ਸ਼ਾਨਦਾਰ ਕਲਾਕਾਰਾਂ ਦੀ ਵਿਸ਼ੇਸ਼ਤਾ ਵਾਲਾ ਇਹ ਗਾਣਾ ਮਨੁੱਖੀ ਅਨੁਭਵਾਂ ਅਤੇ ਭਾਵਨਾਵਾਂ ਦੀ ਡੂੰਘਾਈ ਵਿੱਚ ਡੁਬਕੀ ਮਾਰਦਾ ਹੈ। ਹਾਏ ਓ ਦਿਲਾ ਨੂੰ ਜਾਰਡਨ ਸੰਧੂ ਨੇ ਗਾਇਆ ਹੈ, ਜਿਸ ਦਾ ਸੰਗੀਤ ਗਿੱਪੀ ਗਰੇਵਾਲ ਨੇ ਦਿੱਤਾ ਹੈ ਅਤੇ ਬੋਲ ਹੈਪੀ ਰਾਏਕੋਟੀ ਦੇ ਹਨ। ਦੱਸ ਦਈਏ ਕਿ ਅਰਦਾਸ ਸਰਬੱਤ ਦੇ ਭਲੇ ਦੀ 13 ਸਤੰਬਰ ਨੂੰ ਵਰਲਡ ਵਾਈਡ ਰਿਲੀਜ਼ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਭਾਰਤ ਹੀ ਨਹੀਂ ਸਗੋਂ ਵਰਲਡ ਵਾਈਡ ਇਸ ਫਿਲਮ ਦੀ ਪ੍ਰੋਮੋਸ਼ਨ ਕੀਤੀ ਜਾ ਰਹੀ ਹੈ। ਵੀਕਐਂਡ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਘੈਂਟ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ BTV BROADCASTING। Be positive, be yourself.